ਜਿਹੜੇ ਰਾਗੀ ਢਾਡੀ ਦੇ ਬੱਚੇ ਇਸ ਪਾਸੇ ਨਹੀਂ ਆਉਣਾ ਚਾਹੁੰਦੇ। ਤੇ ਮੇਰੇ ਖਿਆਲ ਨਾਲ ਇੱਕ ਲੈਕ ਹੈ ਸਾਡਾ ਜਿਹੜਾ ਕਲਚਰ ਹੈ, ਸਾਡਾ ਜਿਹੜਾ ਕੀਰਤਨ ਦਾ ਵਿਰਸਾ ਹੈ, ਇਹਨੂੰ ਅੱਗੇ ਕੈਰੀ ਔਨ ਬੱਚੇ ਨਹੀਂ ਕਰਨਾ ਚਾਹੁੰਦੇ, ਜਾਂ ਜਿਹੜੇ ਮਾਪੇ ਨੇ ਜਾਂ ਸਾਡਾ ਜਿਹੜਾ ਸਿਸਟਮ ਹੈ ਗੁਰਦੁਆਰੇ ਦਾ, ਉਹਦੇ 'ਚ ਵੀ ਥੋੜ੍ਹਾ ਜਿਹਾ ਕਮੀ ਪੇਸ਼ੀ ਹੈ ਕਿ ਆਪਾਂ ਬੱਚਿਆਂ ਨੂੰ ਨਹੀਂ ਪ੍ਰੇਰ ਪਾਏ ਗੁਰਦੁਆਰੇ ਦੇ ਅੰਦਰ। ਇਹਨਾਂ ਨੂੰ ਮੈਂ ਪ੍ਰੇਰਿਆ ਸੀ ਕਿ ਤੁਸੀਂ ਮਾਸਟਰਸ ਕਰੋ ਮਿਊਜ਼ਿਕ ਦੀ, ਤੇ ਜਦੋਂ ਨਿਊਜ਼ੀਲੈਂਡ ਆ ਗਏ ਤੇ ਇਹਨਾਂ ਨੇ ਮੈਨੂੰ ਪ੍ਰੇਰਿਆ ਕਿ ਤੁਸੀਂ ਹੁਣ ਇੱਥੇ ਆ ਕੇ ਮਿਊਜ਼ਿਕ ਦੀ ਸਟੱਡੀਜ਼ ਕਰੋ, ਤੇ ਮੈਂ ਮਾਸਟਰਸ ਮਿਊਜ਼ਿਕ ਰਿਸਰਚ ਕੀਤੀ ਆਕਲੈਂਡ ਯੂਨੀਵਰਸਿਟੀ ਤੋਂ, ਤੇ ਮੈਂ ਹੁਣ ਉੱਥੇ ਜੁੜਿਆ। ਜੇ ਕੋਈ ਬੱਚਾ ਵਾਜਾ ਜਾਂ ਤਬਲਾ ਸਿੱਖਦਾ ਤਾਂ ਉਹ ਨਾਲ ਨਾਲ ਸਾਜ਼ਾਂ ਦੀ ਰਿਸਪੈਕਟ ਕਿੱਦਾਂ ਕਰਨੀ ਹੈ ਇਹ ਸਿੱਖਦਾ, ਆਪਣੇ ਉਸਤਾਦ ਦੀ ਰਿਸਪੈਕਟ ਕਿੱਦਾਂ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮੁਨੀਸ਼ ਬਿਆਲਾ ਤੇ ਅੱਜ ਖਾਸ ਤੌਰ ਤੇ ਅਸੀਂ ਉਸ ਮੁੱਦੇ ਨੂੰ ਤੁਹਾਡੇ ਸਾਹਮਣੇ ਸਾਂਝਾ ਕਰਨ ਜਾ ਰਹੇ ਹਾਂ ਜਿਹਦੇ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਚਿੰਤਤ ਨੇ। ਖਾਸ ਤੌਰ ਤੇ ਅਸੀਂ ਵੇਖਦੇ ਹਾਂ ਪੰਜਾਬ ਦੇ ਵਿੱਚ ਇੱਕ ਪਿਛਲੇ ਦਿਨੀ ਇੱਕ ਵੀਡੀਓ ਜਿਹੜੀ ਹੈ ਬੜੀ ਪ੍ਰਚਲਿਤ ਹੋਈ ਸੀ। ਇੱਕ ਜਿਹੜਾ ਰਾਗੀ ਸਿੰਘ ਦਾ ਸੁਪੁੱਤਰ ਜਿਹੜਾ ਉਹ ਇਹ ਕਹਿ ਕੇ ਜਿਹੜਾ ਕਹਿੰਦਾ ਕਿ ਮੈਂ ਆਪਣੇ ਬਾਪ ਦੇ ਪ੍ਰੋਫੈਸ਼ਨ ਨੂੰ ਜੁਆਇਨ ਨਹੀਂ ਕਰਨਾ ਕਿਉਂਕਿ ਇਹਦੇ 'ਚ ਰੱਖਿਆ ਕੱਖ ਨਹੀਂ ਅਤੇ ਮੈਨੂੰ ਦੂਸਰੇ ਪ੍ਰੋਫੈਸ਼ਨ 'ਚ ਜ਼ਿਆਦਾ ਇੱਜ਼ਤ ਮਿਲਦੀ ਹੈ। ਅਤੇ ਇਸ ਕਰਕੇ ਉਹ ਕਹਿੰਦੇ ਨੇ ਕਿ ਰਾਗੀ ਦਾ ਬੱਚਾ, ਢਾਡੀ ਦਾ ਬੱਚਾ, ਕੀਰਤਨੀਆਂ ਦਾ ਬੱਚਾ, ਗ੍ਰੰਥੀ ਦਾ ਬੱਚਾ ਅੱਜ ਜਿਹੜਾ ਉਹ ਆਪਣੇ ਬਾਪ ਦੇ ਪ੍ਰੋਫੈਸ਼ਨ ਨੂੰ ਜੁਆਇਨ ਨਹੀਂ ਕਰਨਾ ਚਾਹੁੰਦਾ। ਇਹ ਆਪਣੇ ਆਪ 'ਚ ਵੱਡਾ ਇੱਕ ਕਹਿ ਸਕਦੇ ਕਿ ਸਾਡੇ ਵਾਸਤੇ ਚੈਲੰਜ ਹੈ, ਸਵਾਲੀਆ ਨਿਸ਼ਾਨ ਹੈ ਕਿ ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ। ਜੇ ਸਾਡੇ ਬੱਚੇ ਹੀ ਆਪਣੇ ਆਪ 'ਚ ਇਸ ਪਰੰਪਰਾ ਨੂੰ ਅਪਣਾਉਣਗੇ ਨਹੀਂ ਤਾਂ ਫਿਰ ਅਸੀਂ ਕਿਸ ਤਰੀਕੇ ਨਾਲ ਜਿਹੜਾ ਹੈ ਆਪਣੇ ਧਰਮ ਤੇ ਵਿਰਸੇ ਨੂੰ ਅੱਗੇ ਲੈ ਕੇ ਵਧਾਂਗੇ ਅਤੇ ਇੱਕ ਪੀੜ੍ਹੀ ਤੋਂ ਬਾਅਦ ਦੂਸਰੀ ਪੀੜ੍ਹੀ ਤੇ ਤੀਸਰੀ ਪੀੜ੍ਹੀ 'ਚ ਆਪਾਂ ਕਿਹਨੂੰ ਲੱਭਣ ਜਾਵਾਂਗੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਅੱਜ ਉਸ ਦੇ ਬਿਲਕੁਲ ਉਲਟ ਵਿਦੇਸ਼ਾਂ ਦੀ ਅਸੀਂ ਗੱਲ ਕਰਦੇ ਹਾਂ। ਵਿਦੇਸ਼ਾਂ ਦੇ ਵਿੱਚ ਅੱਜ ਜਦੋਂ ਇੱਥੇ ਕਿਸੇ ਵੀ ਪਰਿਵਾਰ ਦਾ ਬੱਚਾ ਕੀਰਤਨ ਸਿੱਖਦਾ, ਉਹ ਆਪਣੇ ਬਾਪ ਦੇ ਨਾਲ ਜਿਹੜਾ ਬਤੌਰ ਰਾਗੀ ਜਿਹੜਾ ਉਹ ਰੋਲ ਅਦਾ ਕਰਦਾ, ਜਾਂ ਕਹਿ ਸਕਦੇ ਕਿ ਆਪਣੇ ਪੇਰੈਂਟਸ ਨੂੰ ਵੇਖ ਕੇ ਕੁਛ ਵੀ ਉਸ ਤਰੀਕੇ ਦਾ ਅਪਣਾਉਂਦਾ, ਤਾਂ ਇੱਥੇ ਜੈਕਾਰੇ ਗੂੰਜਦੇ ਨੇ। ਅਤੇ ਅੱਜ ਗੁਰੂ ਘਰਾਂ ਦੇ ਵਿੱਚ ਇਹ ਹੈਗਾ ਕਿ ਅਸੀਂ ਜਿਹੜੇ ਬੱਚੇ ਥੋੜ੍ਹਾ ਬਹੁਤਾ ਵੀ ਬੋਲਣਾ ਚਾਹੁੰਦੇ ਨੇ, ਅਗਰ ਲੈਅ ਦੇ ਵਿੱਚ ਨਹੀਂ ਵੀ ਹੈਗੇ, ਉਹਨਾਂ ਨੂੰ ਵੀ 10 ਮਿੰਟ 15 ਮਿੰਟ ਦਿੱਤੇ ਜਾਂਦੇ ਨੇ ਤਾਂ ਜੋ ਉਹ ਬੇਝਿਜਕ ਹੋ ਕੇ ਮੰਚ ਦੇ ਉੱਤੋਂ ਆ ਕੇ ਆਪਣੇ ਆਪ 'ਚ ਉਹ ਕੀਰਤਨ ਕਰ ਸਕਣ, ਉਹ ਗੁਰਬਾਣੀ ਦਾ ਗਾਇਨ ਕਰ ਸਕਣ, ਉਹ ਕਥਾ ਅਗਰ ਕਰਨਾ ਚਾਹੁੰਦੇ ਕਰ ਸਕਣ, ਅਰਦਾਸ ਕਰਨਾ ਤੇ ਅਰਦਾਸ ਕਰ ਸਕਣ। ਇਸ ਚੀਜ਼ ਦੇ ਕਰਕੇ ਅੱਜ ਮੇਰੇ ਕੋਲ ਪ੍ਰਤੱਖ ਇੱਕ ਰੂਪ ਹੈਗਾ ਕਿ ਨਿਊਜ਼ੀਲੈਂਡ ਦੇ ਵਿੱਚ ਵਸਦੇ ਹੋਇਆਂ ਆਪਣੇ ਬਾਪ ਕੋ ਗੁੜ੍ਹਤੀ ਲੈ ਕੇ ਬੱਚਿਆਂ ਨੇ ਜਿਹੜਾ ਉਹ ਸੋਹਣਾ ਕੀਰਤਨ ਵੀ ਕੀਤਾ ਤੇ ਦੁਨੀਆ ਭਰ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਜਿਹੜਾ ਉਹਨਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਜਿਹੜੀ ਹੈ ਸਟੇਜ ਵੀ ਦਿੱਤੀ ਜਾਂਦੀ ਹੈ ਕਿ ਤੁਸੀਂ ਇੱਥੋਂ ਜਿਹੜਾ ਹੈ ਆਪਣਾ ਸ਼ਬਦ ਗਾਇਨ ਕਰੋ। ਸੋ ਆਓ ਜੀ, ਇਸ ਪਰਿਵਾਰ ਨਾਲ ਤੁਹਾਨੂੰ ਮਿਲਾਉਂਦੇ ਹਾਂ। ਸਭ ਤੋਂ ਪਹਿਲਾਂ ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਮੈਂ ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹਾਂਗਾ ਕਿਉਂਕਿ ਸਾਡੀ ਸਟੋਰੀ ਦੇ ਅੱਜ ਸੂਤਰਧਾਰ ਤੁਸੀਂ ਹੋ। ਸੋ ਮੈਂ ਜ਼ਰੂਰ ਇੱਥੇ ਪੁੱਛਣਾ ਚਾਹੁੰਦਾ ਕਿ ਅਸੀਂ ਜਦੋਂ ਪੰਜਾਬ ਦੀ ਧਰਤੀ, ਜਿੱਥੇ ਬਹੁਤਾਤ ਦੇ ਵਿੱਚ ਸਾਡਾ ਵਿਰਸੇ ਨੇ ਉੱਥੋਂ ਜਨਮ ਲਿਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਸਾਡੇ ਸਿੱਖੀ ਜਿਹੜੀ ਹੈ ਉਹ ਉਤਪੰਨ ਹੁੰਦੀ ਹੈ, ਉੱਥੋਂ ਸਾਨੂੰ ਪਾਣੀ ਲੱਗਦਾ ਹੈ ਇਸ ਬੂਟੇ ਨੂੰ। ਲੇਕਿਨ ਅੱਜ ਉੱਥੋਂ ਜਦੋਂ ਇਹ ਗੱਲਾਂ ਹੁੰਦੀਆਂ ਨੇ ਕਿ ਨਹੀਂ, ਇਸ ਵਿੱਚ ਕੁਛ ਨਹੀਂ ਰੱਖਿਆ, ਕੀਰਤਨੀਏ ਨਾ ਬਣੋ, ਰਾਗੀ ਬਣਨ ਦੀ ਲੋੜ ਨਹੀਂ ਹੈਗੀ, ਗ੍ਰੰਥੀ ਸਿੰਘ ਬਣਨ ਦੀ ਲੋੜ ਨਹੀਂ ਹੈਗੀ, ਉਹ ਵੀਡੀਓ ਤੋਂ ਬਿਲਕੁਲ ਤੁਸੀਂ ਉਲਟ ਜਾ ਕੇ, ਠੀਕ ਹੈ, ਆਪਣੇ ਮਤਲਬ ਕਿ ਪਿਤਾ ਜੀ ਕੋਲੋਂ ਤੁਸੀਂ ਗੁੜ੍ਹਤੀ ਲੈ ਕੇ ਜਿਹੜਾ ਹੈ ਤੁਸੀਂ ਅੱਜ ਦੁਨੀਆ ਭਰ ਦੇ ਵਿੱਚ ਨਿਮਾਣਾ ਖੱਟਿਆ। ਪਹਿਲਾਂ ਤਾਂ ਇਸ ਚੀਜ਼ ਨੂੰ ਜ਼ਰੂਰ ਤੁਸੀਂ ਆਪਸ 'ਚ ਬੈਲੈਂਸ ਕਰੋ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਸਾਨੂੰ ਇਹ ਮੌਕਾ ਦਿੱਤਾ ਇੱਥੇ ਸੰਗਤਾਂ ਦੇ ਰੂਬਰੂ ਹੋਣ ਦਾ। ਤੇ ਜੋ ਮੇਰਾ ਐਕਸਪੀਰੀਅੰਸ ਹੈ ਉਹਦੇ ਨਾਲ, ਕਿਉਂਕਿ ਮੈਂ ਬਚਪਨ ਤੋਂ ਹੀ ਆਪਣੀ ਫੈਮਿਲੀ ਵਿੱਚ ਹੀ ਸਾਡੇ, ਕਿਉਂਕਿ ਗੁਰਮਤਿ ਸੰਗੀਤ ਤੇ ਇਹ ਸਾਰਾ ਕੁਝ ਸੀ, ਤੇ ਮੈਨੂੰ ਇਹਦੇ ਵਿੱਚੋਂ ਮੈਂ ਆਪਣੇ ਆਪ ਨੂੰ ਕਦੀ ਅਲੱਗ ਨਹੀਂ ਕਰ ਪਾਈ। ਮੇਰੇ ਵਾਸਤੇ ਇਹ ਬੜੀ ਇੱਕ ਨੋਰਮਲ ਗੱਲ ਸੀ, ਕਿਉਂਕਿ ਮੈਂ ਉਸੇ ਪਰਿਵਾਰ 'ਚੋਂ ਸੀ, ਸਾਡਾ ਗੁਰੂ ਘਰ ਦੇ ਨਾਲ ਸ਼ੁਰੂ ਤੋਂ ਹੀ ਬਹੁਤ ਨੇੜਲਾ ਨਾਤਾ ਹੈ। ਤੇ ਇਸ ਤਰ੍ਹਾਂ ਹੀ ਮੈਂ ਅੱਗੇ ਮਿਊਜ਼ਿਕ ਦੀ ਸਟੱਡੀ ਕੀਤੀ ਹੈ। ਮਿਊਜ਼ਿਕ ਦੀ ਸਟੱਡੀ ਕਰਦਿਆਂ ਕਰਦਿਆਂ ਮੈਨੂੰ ਜਿੱਥੇ ਵੀ ਮੌਕਾ ਮਿਲਿਆ, ਮੈਂ ਉੱਥੇ ਇਹ ਆਪਣਾ ਕੀਰਤਨ ਵਜੋਂ ਸੇਵਾ ਕੀਤੀ ਹੈ, ਜਿੱਥੇ ਵੀ ਮੌਕਾ ਮਿਲਿਆ। ਪਰ ਮੈਨੂੰ ਇੱਦਾਂ ਲੱਗਦਾ ਹੈ ਕਿ ਐਜ਼ ਅ ਫੀਮੇਲ ਸਾਨੂੰ ਮੌਕਾ ਘੱਟ ਮਿਲਦਾ। ਜੇ ਅਸੀਂ ਰਾਗੀ ਪ੍ਰੋਫੈਸ਼ਨ 'ਚ ਜਾਣਾ ਵੀ ਚਾਹੁੰਦੇ ਹਾਂ, ਤੇ ਜੈਂਟਸ ਤਾਂ ਮੈਨੂੰ ਨਹੀਂ ਪਤਾ, ਬਟ ਐਜ਼ ਅ ਫੀਮੇਲ ਸਾਨੂੰ ਲੱਗਦਾ ਹੈ ਕਿ ਉਹ ਇੱਕ ਜਗ੍ਹਾ ਜਿਹੜੀ ਹੈ ਘੱਟ ਮਿਲੀ ਹੈ। ਮੇਬੀ ਜੇ ਸਾਨੂੰ ਉੱਥੇ ਹੋਰ ਮੌਕੇ ਮਿਲਣ ਤੇ ਮੈਨੂੰ ਲੱਗਦਾ ਹੈ ਕਿ ਹਰ ਕੋਈ ਅੱਗੇ ਵਧੇਗਾ, ਇੱਕ ਰਿਸਪੈਕਟ ਮਿਲੇ, ਇੱਕ ਤੁਹਾਨੂੰ ਸਟੇਟਸ ਮਿਲੇ, ਤੇ ਮੈਨੂੰ ਲੱਗਦਾ ਹੈ ਕਿ ਹਰ ਕੋਈ ਇਸ ਪ੍ਰੋਫੈਸ਼ਨ ਵਿੱਚ ਅੱਗੇ ਜਾਣਾ ਚਾਹੇਗਾ।
ਤੁਸੀਂ ਕੀ ਜਿਹੜੀ ਸਟੱਡੀ ਜਿਹੜੀ ਮਿਊਜ਼ਿਕ ਦੇ ਵਿੱਚ ਕੀ ਕੀਤਾ ਹੋਇਆ ਹੈ?
ਮੈਂ ਮਾਸਟਰਸ ਕੀਤੀ ਹੈ ਮਿਊਜ਼ਿਕ ਵਿੱਚ, ਤੇ ਮੈਂ ਗੁਰਮਤਿ ਸੰਗੀਤ 'ਚ ਵੀ ਮਾਸਟਰ ਡਬਲ MA ਕੀਤੀ ਹੈ। ਹਾਂਜੀ।
ਤੇ ਕੀ ਸੋਚ ਕੇ ਉਸ ਵੇਲੇ ਕੀਤਾ ਹੈ ਕਿ ਆਪਣੇ ਆਪ 'ਚ, ਕਿਉਂਕਿ ਇਹ ਕੀਰਤਨ ਨਾਲ ਪਿਆਰ ਸੀ ਜਾਂ ਕਿਸੇ ਹੋਰ ਤਰੀਕੇ ਨਾਲ ਚਲੋ ਜੀ ਵੀ ਕਰ ਲੈਂਦੇ ਆ, ਡਿਗਰੀ ਹੱਥ 'ਚ ਆਵੇ?
ਨਹੀਂ, ਜਦੋਂ ਛੋਟੇ ਹੁੰਦਿਆਂ ਸ਼ੁਰੂ ਕੀਤਾ ਸੀ ਮਿਊਜ਼ਿਕ ਤੇ ਉਦੋਂ ਇੰਨਾ ਸੀਰੀਅਸਲੀ ਨਹੀਂ ਸੀ, ਇੰਨੀ ਨੌਲੇਜ ਨਹੀਂ ਸੀ। ਪਰ ਜਦੋਂ ਜਿਵੇਂ ਜਿਵੇਂ ਅੱਗੇ ਜਾਂਦੇ ਗਏ ਮਿਊਜ਼ਿਕ ਵਿੱਚ ਤੇ ਲੱਗੇ ਇੱਕ ਪਿਆਰ ਲੱਗਿਆ ਮਿਊਜ਼ਿਕ ਦੇ ਨਾਲ ਕਿ ਹਾਂ, ਇਹਦੇ ਵਿੱਚ ਕੁਝ ਹੈਗਾ ਆਪਣਾ। ਮਿਊਜ਼ਿਕ ਤੋਂ ਇਲਾਵਾ ਮੈਨੂੰ ਲੱਗਦਾ ਮੈਂ ਕਦੇ ਸੋਚਿਆ ਹੀ ਨਹੀਂ ਕਿ ਲਾਈਫ ਵਿੱਚ ਮੈਂ ਕੁਝ ਹੋਰ ਕਰ ਸਕਦੀ ਹਾਂ। ਤੇ ਇਸੇ ਤਰ੍ਹਾਂ ਹੀ ਸਟੱਡੀਜ਼ ਕਰਦੇ ਗਏ ਤੇ ਟੀਚਰ ਸਾਡੇ ਜਿਹੜੇ ਸੀਗੇ ਉਹ ਸਾਨੂੰ ਪ੍ਰੇਰਦੇ ਗਏ, ਤੇ ਫਿਰ ਇਸੇ ਤਰ੍ਹਾਂ ਮੈਂ ਸਟੱਡੀ ਕਰ ਲਈ ਉਹਦੇ ਵਿੱਚ।
ਮੈਂ ਜ਼ਰੂਰ ਇੱਥੇ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਕਿਉਂਕਿ ਖਾਸ ਤੌਰ ਤੇ ਜਦੋਂ ਅਸੀਂ ਵੇਖਦੇ ਹਾਂ ਪੰਜਾਬ ਨਾਲ, ਮੈਂ ਕਿਉਂਕਿ ਤੁਲਨਾ ਕਰਨਾ ਚਾਹੁੰਦਾ, ਕਿਉਂਕਿ ਉੱਥੇ ਲੋਕੀ ਕਹਿੰਦੇ ਨੇ ਕਿ ਇਸ ਤੋਂ ਇੱਕ ਸਟੈਪ ਦੇ ਤੌਰ ਤੇ ਇਹਨੂੰ ਯੂਜ਼ ਕਰੋ, ਇਹਨੂੰ ਵਰਤੋ ਤੇ ਅਗਲੇ ਪਾਸੇ ਹੋਰ ਕਿਸੇ ਪ੍ਰੋਫੈਸ਼ਨ ਦੇ ਵਿੱਚ ਸਵਿਚ ਕਰ ਜਾਓ। ਲੇਕਿਨ ਇੱਥੇ ਜਦੋਂ ਤੁਸੀਂ ਇਸ ਨੂੰ ਅਪਣਾਇਆ, ਤੁਹਾਨੂੰ ਮੰਚ ਦੇ ਉੱਤੋਂ ਹੁਣ ਤੁਹਾਨੂੰ ਸਰੋਪਾ ਸਾਹਿਬ ਵੀ ਦੇ ਕੇ ਜਿਹੜਾ ਸਨਮਾਨਿਤ ਕੀਤਾ ਗਿਆ, ਕਿਉਂਕਿ ਆਪਣੇ ਆਪ 'ਚ ਸੰਗਤਾਂ ਜਿਹੜੀਆਂ ਬੈਠੀਆਂ ਹੋਈਆਂ ਸੀ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਕੀਰਤਨ ਕਰ ਰਹੀ ਹੈ ਜੋੜੀ, ਤੁਸੀਂ ਇਹਨਾਂ ਨੂੰ ਜਿਹੜਾ ਸਰੋਪਾ ਦਿਓ। ਸਾਰੀ ਸੰਗਤ ਨੇ ਉੱਠ ਕੇ ਕਿਹਾ ਕਿ ਇਹਨਾਂ ਨੂੰ ਸਰੋਪਾ ਦਿੱਤਾ ਜਾਵੇ। ਸੰਗਤ ਦੇ ਤੌਰ ਤੇ ਜਿਹੜਾ ਸਤਿਕਾਰ ਮਿਲਦਾ ਹੈ, ਇੱਕ ਜਿਹੜੀ ਹੁੰਦੀ ਹੈ ਕਿ ਅਸੀਂ ਕੁਝ ਕਮਾ ਲਈਏ, ਹੋਰ ਕਮਾਈ ਦੇ ਪਾਸੇ ਜਿਹੜੇ ਹੁੰਦੇ ਨੇ ਕਿ ਪਦਾਰਥਵਾਦ ਦੇ ਵਿੱਚ ਅਸੀਂ ਜਿਹੜੇ ਭੱਜੇ ਫਿਰਦੇ ਹਾਂ। ਇੱਕ ਪਾਸੇ ਜਿਹੜੀਆਂ ਸੰਗਤਾਂ ਤੁਹਾਨੂੰ ਸਤਿਕਾਰ ਕਰਦੀਆਂ ਨੇ ਤੁਹਾਡੇ ਇਸ ਬੋਲੀ ਦੇ ਲਈ, ਇਸ ਸ਼ੈਲੀ ਦੇ ਲਈ, ਇਸ ਤੁਹਾਡੇ ਜਿਹੜੇ ਪ੍ਰੋਫੈਸ਼ਨ ਦੇ ਲਈ, ਉਹ ਉਹਨਾਂ ਦੋਨਾਂ ਦੀ ਜਦੋਂ ਤੁਲਨਾ ਕਰਦੇ ਕਿੰਨਾ ਕੁ ਵੱਡਾ ਜਿਹੜਾ ਤੁਹਾਨੂੰ ਉਹਦੇ 'ਚ ਅੰਤਰ ਨਜ਼ਰ ਆਉਂਦਾ ਤੇ ਕੀ ਤੁਹਾਨੂੰ ਲੱਗਦਾ ਤੁਸੀਂ ਕੱਢਦੇ ਹੋ?
ਦੇਖੋ, ਦੋਨੋਂ ਚੀਜ਼ਾਂ ਜ਼ਰੂਰੀ ਨੇ। ਜੇ ਤੁਸੀਂ ਇਸ ਪ੍ਰੋਫੈਸ਼ਨ 'ਚ ਜਾਣਾ ਹੈ ਤੇ ਮਾਇਕ ਸਹਾਇਤਾ ਵੀ ਜ਼ਰੂਰੀ ਹੈ ਜੇ ਤੁਸੀਂ ਇਹੀ ਕੰਮ ਕਰਨਾ ਹੈ। ਪਰ ਸਾਨੂੰ ਸੈਟਿਸਫੈਕਸ਼ਨ ਤਾਂ ਮਿਲਦੀ ਹੈ ਜਦੋਂ ਸਾਨੂੰ ਸੰਗਤ ਅੱਗੋਂ ਆ ਕੇ ਪਿਆਰ ਦਿੰਦੀ ਹੈ, ਜਦੋਂ ਸਾਨੂੰ ਸੰਗਤ ਆ ਕੇ ਕਹਿੰਦੀ ਕਿ ਤੁਸੀਂ ਬਹੁਤ ਸੋਹਣਾ ਕੀਰਤਨ ਕੀਤਾ, ਤੇ ਉਦੋਂ ਮੈਨੂੰ ਲੱਗਦਾ ਸਾਨੂੰ ਜ਼ਿਆਦਾ ਮਾਣ ਮਿਲਦਾ ਹੈ। ਜਦੋਂ ਸਾਨੂੰ ਖੁਦ ਨੂੰ ਬੈਠ ਕੇ ਕੀਰਤਨ ਕਰਕੇ ਬੜਾ ਸੰਤੁਸ਼ਟੀ ਮਿਲਦੀ ਹੈ ਤੇ ਉਦੋਂ ਬਹੁਤ ਲੱਗਦਾ ਹੈ ਕਿ ਚਲੋ ਪੈਸਿਆਂ ਦੀ ਗੱਲ ਵੱਖਰੀ ਹੈ, ਪਰ ਸਾਨੂੰ ਬਹੁਤ ਆਨੰਦ ਆਉਂਦਾ ਆਪਣੇ ਆਪ ਨੂੰ ਕੀਰਤਨ ਕਰਕੇ।
ਜੀ ਬਿਲਕੁਲ। ਵੀਰ ਜੀ, ਆਪਣੇ ਆਪ 'ਚ ਕਹਿ ਸਕਦੇ ਕਿ ਤੁਸੀਂ ਵੇਖਿਆ ਬੜਾ ਵਧੀਆ ਨਾਲ ਜਿਹੜਾ ਹੈ ਜੋੜੀ ਦੇ ਉੱਤੇ ਜਿਹੜਾ ਤੁਸੀਂ ਆਪਣਾ ਰੋਲ ਜਿਹੜਾ ਅਦਾ ਕਰ ਰਹੇ ਸੋ, ਔਰ ਤੁਹਾਡੀ ਸੁਭਾਗ ਭਰੀ ਜੋੜੀ ਵੀ ਬੜੀ ਪਿਆਰੀ ਹੈਗੀ ਹੈ। ਵਾਹਿਗੁਰੂ ਇਸ ਜੋੜੀ ਨੂੰ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਕਿਸ ਤਰ੍ਹਾਂ ਦਾ ਤੁਹਾਡਾ ਇਹ ਸੁਮੇਲ ਕਿਸ ਤਰ੍ਹਾਂ ਬਣਿਆ? ਵਿਆਹ ਤੋਂ ਪਹਿਲਾਂ ਕਿ ਤੁਸੀਂ ਇਸ ਤਰ੍ਹਾਂ ਇਸ ਦੀ ਵਿੱਚ ਰੁਚੀ ਸੀ ਜਾਂ ਵਿਆਹ ਤੋਂ ਬਾਅਦ ਜਿਹੜਾ ਤੁਹਾਨੂੰ ਲੱਗਾ ਕਿ ਨਹੀਂ, ਇਹਦੇ ਵਿੱਚ ਆਪਾਂ ਹੋਰ ਥੋੜ੍ਹਾ ਜਿਹਾ ਐਡ ਕਰੀਏ?
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇਹ ਸੁਭਾਗ ਹੀ ਸੀਗੇ ਕਿ ਇਹਨਾਂ ਦਾ ਕੀਰਤਨ 'ਚ ਰੁਚੀ ਹੈ ਤਾਂ ਮੇਰੀ ਵੀ ਸੰਗੀਤ ਰੁਚੀ ਹੈ, ਤਬਲੇ ਦੇ ਵਿੱਚ ਮੇਰਾ ਇੰਟਰਸਟ ਹੈ। ਅਤੇ ਵਿਆਹ ਤੋਂ ਪਹਿਲਾਂ ਜਿਸ ਤਰ੍ਹਾਂ ਇਹਨਾਂ ਨੂੰ ਬਚਪਨ 'ਚ ਘਰ 'ਚ ਮਾਹੌਲ ਮਿਲਿਆ ਪਿਤਾ ਜੀ ਮਾਤਾ ਜੀ ਤੋਂ, ਇਸੇ ਤਰ੍ਹਾਂ ਮੇਰੇ ਘਰ 'ਚੋਂ ਮੈਨੂੰ ਵੀ ਮਾਹੌਲ ਮਿਲਿਆ, ਘਰੋਂ ਦੀ ਸਪੋਰਟ ਮਿਲੀ ਕਿ ਜਿਹੜਾ ਸੰਗੀਤ ਹੈ ਉਹ ਆਪਣੇ ਆਪ 'ਚ ਇੱਕ ਵਿਸ਼ਾਲ ਸਬਜੈਕਟ ਹੈ। ਤੇ ਮੇਰੇ ਪੇਰੈਂਟਸ ਜਿਹੜੇ ਨੇ ਉਹ ਗੁਰਮਤਿ ਦੇ ਨਾਲ ਜੁੜੇ ਹੋਏ ਨੇ ਬਹੁਤ ਜ਼ਿਆਦਾ, ਸਾਡੇ ਘਰ 'ਚ ਗੁਰਬਾਣੀ ਦਾ ਮਾਹੌਲ ਸੀ ਅਤੇ ਉਹਨਾਂ ਨੇ ਵੀ ਇਸ ਗੱਲ ਨੂੰ ਤਰਜੀਹ ਦਿੱਤੀ ਕਿ ਜੇ ਤੇਰਾ ਸ਼ੌਂਕ ਹੈ, ਜੇ ਤੂੰ ਕਰਨਾ ਚਾਹੁੰਦਾ ਤਾਂ ਇਹਨੂੰ ਚੰਗੀ ਤਰ੍ਹਾਂ ਕਰ। ਉਹਨਾਂ ਨੇ ਸਿਖਾਇਆ, ਚੰਗੇ ਉਸਤਾਦ ਕੋਲ ਭੇਜਿਆ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਸ਼ੌਂਕ ਜਿਹੜਾ ਹੈ ਉਹ ਪੈਸ਼ਨ ਅਤੇ ਫਿਰ ਪ੍ਰੋਫੈਸ਼ਨ ਦੋਨੋਂ ਬਣ ਗਿਆ। ਅਤੇ ਫਿਰ ਵਾਹਿਗੁਰੂ ਦੀ ਕਿਰਪਾ ਹੋਈ, ਸੰਜੋਗ ਮਿਲੇ ਦਲਜੀਤ ਕੌਰ ਹੋਣਾ ਨਾਲ, ਜਿਹੜਾ ਆਨੰਦ ਕਾਰਜ ਤੋਂ ਬਾਅਦ ਸਾਡੇ ਦੋਨਾਂ ਦਾ ਇੱਕੋ ਹੀ ਇੰਟਰਸਟ ਸੀਗਾ, ਇੱਕ ਚੰਗਾ ਸਾਡੇ ਲਈ ਇੱਕ ਪਲੱਸ ਪੁਆਇੰਟ ਸੀ ਕਿ ਇਸ ਦੋਨਾਂ ਦੀ ਰੁਚੀ ਵੀ ਸੀ, ਪ੍ਰੋਫੈਸ਼ਨ ਵੀ ਸੀ ਅਤੇ ਪੈਸ਼ਨ ਵੀ ਸੀ ਸੰਗੀਤ। ਅਤੇ ਅਸੀਂ ਦੋਨਾਂ ਨੇ, ਇਨਫੈਕਟ ਇਹਨਾਂ ਨੇ ਆਪਣੀ ਮਾਸਟਰਸ ਵਿਆਹ ਤੋਂ ਬਾਅਦ ਕੀਤੀ, ਦੋ ਮਾਸਟਰਸ ਕੀਤੀਆਂ। ਫਿਰ ਜਦੋਂ ਨਿਊਜ਼ੀਲੈਂਡ ਪਹੁੰਚੇ, ਉੱਥੇ ਆ ਕੇ ਅਸੀਂ ਆਪਣੀ ਅਕੈਡਮੀ ਸ਼ੁਰੂ ਕੀਤੀ ਮਿਊਜ਼ਿਕ ਦੀ। ਇਨਫੈਕਟ ਅਸੀਂ ਨਿਊਜ਼ੀਲੈਂਡ ਪਹੁੰਚੇ ਹੀ ਇਸੇ ਲਈ ਸੀ ਕਿ ਬੱਚਿਆਂ ਨੂੰ ਮਿਊਜ਼ਿਕ ਸਿਖਾਉਣ ਲਈ ਉੱਥੇ ਸਾਨੂੰ ਸੱਦਿਆ ਗਿਆ ਸੀ। ਅਤੇ ਪਿਛਲੇ 18 ਸਾਲ ਤੋਂ ਉੱਥੇ ਬਹੁਤ ਵੱਡਾ ਪ੍ਰੋਜੈਕਟ ਗੁਰਮਤਿ ਸੰਗੀਤ ਦਾ ਅਸੀਂ ਰਨ ਕਰ ਰਹੇ ਹਾਂ, ਜਿਹਦੇ ਵਿੱਚ ਹਜ਼ਾਰਾਂ ਬੱਚਿਆਂ ਨੇ ਕੀਰਤਨ ਸਿੱਖਿਆ। ਉੱਥੇ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਗੁਰੂ ਘਰ ਹੈ ਜਿਹੜਾ ਟਾਕਾਨੀਨੀ ਗੁਰੂ ਘਰ, ਜਿੱਥੇ ਅਸੀਂ ਪਿਛਲੇ 16 ਸਾਲ ਤੋਂ ਕਲਾਸ ਮਿਊਜ਼ਿਕ ਦੀ ਰਨ ਕਰ ਰਹੇ ਹਾਂ। ਉਹਦੇ ਵਿੱਚ ਸੈਂਕੜੇ ਬੱਚੇ ਕੀਰਤਨ ਸਿੱਖ ਰਹੇ ਨੇ ਅਤੇ 1000 ਬੱਚਾ ਉੱਥੇ ਪੰਜਾਬੀ ਸਕੂਲ ਦੇ ਵਿੱਚ, ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ, ਬੋਰਡ ਮੈਂਬਰ ਵੀ ਹਾਂ ਮੈਂ ਉਹਦਾ। ਸੋ ਇਸ ਤਰ੍ਹਾਂ ਨਾਲ ਸਾਡੀ ਜਿਹੜੀ ਰੁਚੀਆਂ ਨੇ ਵਿਆਹ ਤੋਂ ਬਾਅਦ ਉਹ ਇੱਕ ਦੂਜੇ ਦੀ ਸਪੋਰਟ ਅਤੇ ਪੈਸ਼ਨ ਦੇ ਨਾਲ ਉਹ ਹੋਰ ਜੁੜ ਗਈਆਂ। ਵਿਆਹ ਤੋਂ ਬਾਅਦ ਇਹਨਾਂ ਨੇ ਪਹਿਲਾਂ ਜਦੋਂ ਇੰਡੀਆ ਸੀ ਤਾਂ ਇਹਨਾਂ ਨੂੰ ਮੈਂ ਪ੍ਰੇਰਿਆ ਸੀ ਕਿ ਤੁਸੀਂ ਮਾਸਟਰਸ ਕਰੋ ਮਿਊਜ਼ਿਕ ਦੀ, ਤੇ ਜਦੋਂ ਨਿਊਜ਼ੀਲੈਂਡ ਆ ਗਏ ਤੇ ਇਹਨਾਂ ਨੇ ਮੈਨੂੰ ਪ੍ਰੇਰਿਆ ਕਿ ਤੁਸੀਂ ਹੁਣ ਇੱਥੇ ਆ ਕੇ ਮਿਊਜ਼ਿਕ ਦੀ ਸਟੱਡੀਜ਼ ਕਰੋ, ਤੇ ਮੈਂ ਮਾਸਟਰਸ ਮਿਊਜ਼ਿਕ ਰਿਸਰਚ ਕੀਤੀ ਆਕਲੈਂਡ ਯੂਨੀਵਰਸਿਟੀ ਤੋਂ, ਤੇ ਮੈਂ ਹੁਣ ਉੱਥੇ ਹੀ ਪ੍ਰੋਫੈਸਰ ਹਾਂ ਮਿਊਜ਼ਿਕ ਦਾ। ਤੇ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ ਕਿਉਂਕਿ ਸਾਡੇ ਦੋਨਾਂ ਦਾ ਸ਼ੌਂਕ ਹੀ ਸਾਡਾ ਪੈਸ਼ਨ ਤੇ ਪ੍ਰੋਫੈਸ਼ਨ ਸਾਰਾ ਇਕੱਠਾ ਹੈ ਜੀ। Thank you ਜੀ।
ਤੇ ਆਪਣੇ ਨਾਲ ਪਰਿਵਾਰ ਦੇ ਵਿੱਚ ਇੱਕ ਹੋਰ ਜੀ ਹੈਗੇ ਨੇ, ਜਗਜੀਤ ਕੌਰ ਜੀ, ਇਹ ਖਾਸ ਤੌਰ ਤੇ ਨਿਊਯਾਰਕ ਦੇ ਵਿੱਚ ਨੇ। ਇਹ ਆਪਣੇ ਆਪ 'ਚ ਕਹਿ ਸਕਦੇ ਕਿ ਬਾਹਰੋਂ ਜੋੜੀ ਲਿਆਉਣ ਦੀ ਲੋੜ ਨਹੀਂ ਹੈਗੀ, ਪਰਿਵਾਰ ਦੇ ਵਿੱਚ ਹੀ ਜੋੜੀ ਹੈਗੀ ਹੈ। ਅਤੇ ਖਾਸ ਤੌਰ 'ਤੇ ਹੁੰਦਾ ਕਿ ਕਈ ਵਾਰੀ ਹੁੰਦਾ ਕਿ ਜਦੋਂ ਪਹਿਲੀ ਵਾਰ ਅਸੀਂ ਰਿਆਜ਼ ਕਰਦੇ ਹਾਂ, ਕਈ ਵਾਰੀ ਹੁੰਦਾ ਕਿ ਤੂੰ ਨੀਵਾਂ ਬੋਲ ਜਾਂ ਤੂੰ ਉੱਚਾ ਬੋਲ ਜਾਂ ਤੈਨੂੰ ਇਸ ਤਰੀਕੇ ਨਾਲ ਰੱਖ। ਇਹ ਘਰ ਦੇ ਵਿੱਚ ਹੀ ਫਿਰ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਕਿ ਕਿਸ ਤਰੀਕੇ ਨਾਲ ਕੀ ਚੱਲ ਰਿਹਾ?
ਹੁਣ ਤਾਂ ਖੈਰ ਮਤਲਬ ਚਲੋ ਆਏ ਥੋੜ੍ਹੇ ਸਮੇਂ ਲਈ ਹੈ, ਨਹੀਂ ਤਾਂ ਸ਼ੁਰੂ ਤੋਂ ਹੀ ਇੱਦਾਂ ਹੀ ਰਹਿੰਦਾ ਸੀ, ਜਦੋਂ ਪ੍ਰੈਕਟਿਸ ਕਰਦੇ ਹੁੰਦਾ ਹੀ ਆ ਉਹ, ਖਾਸ ਤੌਰ 'ਤੇ ਸਿਬਲਿੰਗਸ 'ਚ ਹੁੰਦਾ ਹੀ।
ਛੋਟੇ ਹੁੰਦਿਆਂ ਬਹੁਤ ਲੜਾਈ ਸੀ ਕਿ ਇਹ ਸੁਰ ਨਹੀਂ, ਇੱਦਾਂ ਨਹੀਂ, ਤੈਨੂੰ ਨਹੀਂ ਪਤਾ, ਮੈਨੂੰ ਪਤਾ।
ਤਾਂ ਹੁਣ ਬਹੁਤ ਸਾਲ ਹੋ ਗਏ, ਮੈਨੂੰ ਲੱਗਦਾ ਹੁਣ ਇੱਕ ਦੂਜੇ ਦੇ ਸਾਨੂੰ ਸਮਝ ਆ ਜਾਂਦੇ ਇਸ਼ਾਰੇ ਇੱਦਾਂ ਉੱਦਾਂ।
ਆਪਣੇ ਆਪ 'ਚ ਕਿੰਨਾ ਕੁ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦੇ ਹੋ? ਕਿਉਂਕਿ ਕਹਿੰਦੇ ਨੇ ਕਿ ਪਰਿਵਾਰ ਦੇ ਵਿੱਚ ਵੱਡਿਆਂ ਦਾ ਇਸ ਪ੍ਰੋਫੈਸ਼ਨ 'ਚ ਹੋਣਾ, ਇਹ ਆਪਣੇ ਆਪ 'ਚ ਕਹਿ ਸਕਦੇ ਤੁਹਾਨੂੰ ਉਸ ਪਾਸੇ ਨੂੰ ਲੈ ਕੇ ਗਿਆ, ਉਹ ਸਾਰੀ ਜਿਹੜਾ ਤੁਹਾਨੂੰ ਉਹਦਾ ਫਲ ਮਿਲਿਆ।
ਬਿਲਕੁਲ, ਸਾਡੀ ਸ਼ੁਰੂਆਤ ਹੀ ਸਾਡੇ ਮਦਰ ਤੋਂ ਹੋਈ, ਅਸੀਂ ਦੋਨਾਂ ਨੇ ਉਹਨਾਂ ਤੋਂ ਸਿੱਖਿਆ ਅਤੇ ਫਿਰ ਮੇਰੇ ਲਈ ਹੋਰ ਵੀ ਆਈ ਮੀਨ ਡਬਲ ਹੋ ਜਾਂਦੀ ਪ੍ਰਿਵਿਲੇਜ ਕਿ ਮਦਰ ਵੀ ਸਿੱਖਦੇ ਰਹੇ, ਫਿਰ ਸਿਸਟਰ ਉਹਨਾਂ ਨੇ ਪ੍ਰੋਪਰ ਟ੍ਰੇਨਿੰਗ ਲਈ, ਫਿਰ ਜਿੱਥੇ ਮੇਰੀਆਂ ਗਲਤੀਆਂ ਹੁੰਦੀਆਂ ਸੀਗੀਆਂ ਉੱਥੇ ਮੈਨੂੰ ਕਰੈਕਟ ਕਰਦੇ ਸੀ। ਉਸ ਤੋਂ ਬਾਅਦ ਜਦੋਂ ਸਾਡੇ ਐਡ ਔਨ ਹੋਏ ਹੋਰ ਮੈਂਬਰ, ਮੇਰੇ ਜੀਜਾ ਹੋਣੀ, ਉਹ ਵੀ ਕਰੈਕਟ ਕਰਦੇ ਰਹਿੰਦੇ ਸੀ ਕਿ ਤੈਨੂੰ ਇਹ ਸੁਣਨਾ ਚਾਹੀਦਾ, ਇਹ ਨਹੀਂ ਸੁਣਨਾ ਚਾਹੀਦਾ, ਇਹ ਤੇਰੀ ਗਾਇਕੀ ਬੈਟਰ ਕਰਨਗੇ। ਤਾਂ ਵੱਡਿਆਂ ਦਾ ਮੈਨੂੰ ਸਾਥ ਹੀ ਮਿਲਿਆ, ਬਹੁਤ ਸਪੋਰਟ ਮਿਲੀ ਇਸ ਚੀਜ਼ ਦੀ।
ਮੈਂ ਜ਼ਰੂਰ ਇੱਕ ਚੀਜ਼ ਵੇਖਦਾ ਤੁਸੀਂ, ਕਿਉਂਕਿ ਆਪਾਂ ਸੰਸਾਰ ਦੇ ਵਿੱਚ ਰਹਿੰਦੇ ਹਾਂ, ਅਸੀਂ ਹਰ ਤਰੀਕੇ ਦੀ ਜਿਹੜੀ ਵੀਡੀਓਜ਼ ਵੇਖਦੇ ਹਾਂ ਕੀ ਆਸੇ ਪਾਸੇ ਹੋ ਰਿਹਾ। ਇੱਕ ਪਾਸੇ ਉਹ ਵੀ ਵੇਖਦੇ ਹਾਂ ਜਦੋਂ ਅਰਦਾਸਾਂ ਹੀ ਹੁੰਦੀਆਂ ਨੇ ਕਿ ਜਿਹੜੇ ਖਾਸ ਤੌਰ 'ਤੇ ਗੁਰੂ ਘਰ ਦੇ ਵਜ਼ੀਰ ਨੇ, ਜਿਨ੍ਹਾਂ ਨੂੰ ਗੁਰੂ ਦੀ ਤਾਬਿਆ ਦੇ ਵਿੱਚ ਬੈਠਣ ਦਾ ਸਨਮਾਨ ਹਾਸਲ ਹੋਇਆ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਵਾਸਤੇ ਕੋਈ ਨਾ ਕੋਈ ਉਪਰਾਲੇ ਹੋਣੇ ਚਾਹੀਦੇ ਨੇ। ਅਸੀਂ ਪੰਜਾਬ 'ਚ ਵੀ ਵੇਖਦੇ ਹਾਂ, ਬਹੁਤ ਸਾਰੀਆਂ ਲੜਾਈਆਂ ਝਗੜੇ ਵੀ ਵੇਖਦੇ ਹਾਂ ਜਿੱਥੇ ਗ੍ਰੰਥੀਆਂ ਨਾਲ ਮਿਸਬਿਹੇਵ ਹੁੰਦਾ, ਉਹ ਚੀਜ਼ਾਂ ਜਿਹੜੀਆਂ ਅੰਦਰੋਂ ਝੰਜੋੜਦੀਆਂ ਨੇ। ਲੇਕਿਨ ਤੁਹਾਡੇ ਪਿਤਾ ਜੀ ਨੂੰ ਜਿਹੜਾ ਇਹ ਸਨਮਾਨ ਹਾਸਲ ਹੋਇਆ ਗਿਆਨੀ ਜਸਪਾਲ ਸਿੰਘ ਹੋਣਾ ਨੂੰ, ਕਿਉਂਕਿ ਉਹਨਾਂ ਨੂੰ ਜਦੋਂ ਇਸ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਤੋਂ ਵਿਦਾਇਗੀ ਉਹਨਾਂ ਨੂੰ ਦਿੱਤੀ ਗਈ ਅਤੇ ਗੋਲਡ ਮੈਡਲ ਦੇ ਕੇ ਜਿਹੜਾ ਉਹ ਸਨਮਾਨਿਤ ਕੀਤਾ ਗਿਆ, ਇਹ ਬਹੁਤ ਹੀ ਕਹਿ ਸਕਦੇ ਕਿ ਘੱਟ ਹੁੰਦਾ ਇਸ ਤਰੀਕੇ ਨਾਲ। ਲੇਕਿਨ ਜਿਹੜੀ ਇਹ ਚੀਜ਼ ਹੈ, ਇਹ ਆਪਣੇ ਆਪ 'ਚ ਉਸ ਵੇਲੇ ਭਾਵੁਕ ਹੋਏ ਸੀ ਵੀ ਤੁਸੀਂ ਵੀ ਕਿ ਦੇਖੋ ਜਿਨ੍ਹਾਂ ਨੇ ਸਾਨੂੰ ਇਸ ਲੜ ਲਾਇਆ, ਇਸ ਪਾਸੇ ਨੂੰ ਲੈ ਕੇ ਆਏ, ਅੱਜ ਉਹਨਾਂ ਦਾ ਕਿੰਨਾ ਸਨਮਾਨ ਹੋ ਰਿਹਾ।
ਬਿਲਕੁਲ ਜੀ, ਮੈਨੂੰ ਡੈਡੀ ਜੀ ਨੇ ਆਪਣੀਆਂ ਵੀਡੀਓਜ਼ ਭੇਜੀਆਂ ਸੀ ਅਤੇ ਅਸੀਂ ਖੁਦ ਬਹੁਤ ਇਮੋਸ਼ਨਲ ਹੋਏ ਸੀ ਦੇਖ ਕੇ। ਪਰ ਚਲੋ ਗੁਰੂ ਸਾਹਿਬ ਨੇ ਬਹੁਤ ਉਹਨਾਂ 'ਤੇ ਹੱਥ ਰੱਖਿਆ ਕਿ ਇੰਨੀ ਸੇਵਾ ਲਈ, ਅਤੇ ਉਹ ਹੁਣ ਵੀ ਸੇਵਾ ਲੈ ਰਹੇ ਨੇ। ਚਲੋ ਇੱਕ ਰਸਮੀ ਤੌਰ 'ਤੇ ਵਿਦਾਇਗੀ ਜ਼ਰੂਰ ਹੋਈ ਹੈ, ਪਰ ਉਹ ਹਾਲੇ ਵੀ ਤਤਪਰ ਨੇ ਪੂਰੀਆਂ ਸੇਵਾਵਾਂ ਨਿਭਾਉਣ ਨੂੰ, ਅਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ 'ਤੇ।
ਜਦੋਂ ਤੁਸੀਂ ਵੀਰ ਜੀ ਗੁਰਮਤਿ ਵਿੱਦਿਆ ਤੁਸੀਂ ਦੱਸਿਆ ਕਿ ਉੱਥੇ 1000 ਬੱਚਿਆਂ ਨੂੰ ਤੁਸੀਂ ਵੰਡ ਰਹੇ ਹੋ, ਕੀ ਨਾਲ ਉਹਨਾਂ ਨੂੰ ਤੁਸੀਂ ਇਹ ਵੀ ਅੱਜ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਿਹੜੇ ਇਸ ਪ੍ਰੋਫੈਸ਼ਨ ਦੇ ਵਿੱਚ ਹੈਗੇ ਨੇ ਉਹਨਾਂ ਦੀ ਰਿਸਪੈਕਟ ਕਿਸ ਤਰੀਕੇ ਨਾਲ ਕਰਨੀ? ਕਿਉਂਕਿ ਅਸੀਂ ਇਹ ਜ਼ਰੂਰ ਵੇਖਦੇ ਹਾਂ ਕਿ ਸਾਡਾ ਜਿਹੜਾ ਇੱਕ ਪਾਸਾ ਅਸੀਂ ਅੱਗਾ ਦੌੜ ਪਿੱਛਾ ਚੋੜ ਵਾਲੇ ਪਾਸੇ ਨੂੰ ਤੁਰੇ ਫਿਰਦੇ ਹਾਂ। ਕੀ ਇਹ ਵੀ ਨਾਲ ਥੋੜ੍ਹਾ ਜਿਹਾ ਉਹਨਾਂ ਨੂੰ ਸਬਕ ਦਿੱਤਾ ਜਾ ਰਿਹਾ ਕਿ ਜੇ ਕੋਈ ਸਾਹਮਣੇ ਗੁਰੂ ਘਰ ਦਾ ਵਜ਼ੀਰ ਹੈ ਤਾਂ ਉਹਨੂੰ ਕਿਸ ਤਰੀਕੇ ਦੇ ਰਿਸਪੈਕਟ ਦਿੱਤੀ ਜਾਵੇ, ਕਿਸ ਤਰ੍ਹਾਂ?
ਬਿਲਕੁਲ ਜੀ, ਦੇਖੋ ਸੰਗੀਤ ਇੱਕ ਐਸੀ ਚੀਜ਼ ਹੈ ਜਿਹੜੀ ਬਿਲਕੁਲ ਸਾਡੇ ਕਲਚਰ ਦਾ ਕੋਰ ਹੈ, ਕੋਰ ਨਾਲ ਜੁੜਿਆ।
ਜੀ।
ਜੇ ਕੋਈ ਬੱਚਾ ਵਾਜਾ ਜਾਂ ਤਬਲਾ ਸਿੱਖਦਾ ਤਾਂ ਉਹ ਨਾਲ ਨਾਲ ਸਾਜ਼ਾਂ ਦੀ ਰਿਸਪੈਕਟ ਕਿੱਦਾਂ ਕਰਨੀ ਹੈ ਇਹ ਸਿੱਖਦਾ, ਆਪਣੇ ਉਸਤਾਦ ਦੀ ਰਿਸਪੈਕਟ ਕਿੱਦਾਂ ਕਰਨੀ ਇਹ ਸਿੱਖਦਾ। ਫਿਰ ਜਿਹੜਾ ਇਹ ਪ੍ਰੋਫੈਸ਼ਨ ਹੈ, ਨੋਬਲ ਪ੍ਰੋਫੈਸ਼ਨ ਜੇ ਆਪਾਂ ਕਹਿ ਲਈਏ ਕੀਰਤਨ ਦਾ, ਜਿਹਦੇ 'ਚ ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਰਾਗੀ, ਪ੍ਰਚਾਰਕ, ਢਾਡੀ, ਉਹਨਾਂ ਦੀ ਰਿਸਪੈਕਟ ਕਰਨੀ ਇਹ ਤਾਂ ਬਿਲਕੁਲ ਲਾਜ਼ਮੀ ਹਿੱਸਾ ਹੈ, ਕਿਉਂਕਿ ਉਹ ਬੱਚਾ ਆਪ ਜਦੋਂ ਸਿੱਖ ਕੇ ਸਟੇਜ 'ਤੇ ਬਹਿ ਰਿਹਾ, ਉਹ ਰਿਸਪੈਕਟ ਲੈ ਰਿਹਾ ਸਟੇਜ 'ਤੇ ਬੈਠ ਕੇ, ਤਾਂ ਉਹਨੂੰ ਆਟੋਮੈਟਿਕਲੀ ਉਹ ਚੀਜ਼ ਸਮਝ ਆ ਰਹੀ ਹੈ ਕਿ ਰਿਸਪੈਕਟ ਕਰਨੀ ਹੈ ਜਿਹੜੇ ਇਸ ਪਾਸੇ ਲੱਗੇ ਨੇ। ਅਤੇ ਇਹ ਇੱਕ ਨੋਬਲ ਪ੍ਰੋਫੈਸ਼ਨ ਹੈ, ਇਹਦੇ ਨਾਲ ਡਿਸਿਪਲਿਨ ਕੀ ਜੁੜਿਆ, ਜੇ ਤੁਸੀਂ ਇਸ ਪ੍ਰੋਫੈਸ਼ਨ 'ਚ ਜਾਣਾ ਤੁਹਾਨੂੰ ਕਿਹੜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਹੈ, ਕੀ ਕਰਨਾ, ਤੁਹਾਡਾ ਲਾਈਫ ਸਟਾਈਲ ਕੀ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਬੱਚੇ ਆਟੋਮੈਟਿਕਲੀ ਸਿੱਖਦੇ ਆ। ਅਤੇ ਬਾਕੀ ਗੁਰਬਾਣੀ ਅਗਾਧ ਬੋਧ ਹੈ, ਜਦੋਂ ਗੁਰਬਾਣੀ ਪੜ੍ਹਦੇ ਸੁਣਦੇ ਆ ਤਾਂ ਜਦ ਤੱਕ ਉਹ ਗੁਰਬਾਣੀ ਦੀ ਵਿਚਾਰ ਬੱਚੇ ਸੁਣਦੇ ਨੇ ਤਾਂ ਉਹਨਾਂ ਦਾ ਜੀਵਨ ਜਿਹੜਾ ਆਪਣੇ ਆਪ ਬਦਲਦਾ।
ਮੈਂ ਜ਼ਰੂਰ ਇੱਕ ਔਖਾ ਸਵਾਲ ਹੈਗਾ, ਮੈਨੂੰ ਨਹੀਂ ਪਤਾ ਤੁਸੀਂ ਕਿਸ ਤਰੀਕੇ ਨਾਲ ਇਹਨੂੰ ਜਿਹੜਾ ਰਿਐਕਟ ਇਹਦੇ ਉੱਤੇ ਕਰੋਗੇ। ਅਸੀਂ ਦੁਨੀਆ ਭਰ ਦੇ ਵਿੱਚ ਜਿਹੜੇ ਨੇ ਬਹੁਤ ਤਾਦਾਦ ਦੇ ਵਿੱਚ ਗੁਰੂ ਘਰ ਜਿਹੜੇ ਨੇ ਖੁੱਲ੍ਹ ਰਹੇ ਨੇ ਸਾਡੇ, ਹਰ ਇੱਕ ਨਵੀਂ ਜਗ੍ਹਾ 'ਤੇ ਅਸੀਂ ਜਾ ਕੇ ਵੱਸਦੇ ਹਾਂ, ਉੱਥੇ ਆਪਣਾ ਇੱਕ ਗੁਰੂ ਘਰ ਖੋਲ੍ਹਦੇ ਹਾਂ, ਉਹਦੇ ਨਾਲ ਹੀ ਇੱਕ ਗੁਰੂ ਘਰ ਹੋਰ ਵੀ ਖੁੱਲ੍ਹ ਜਾਂਦਾ। ਲੇਕਿਨ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਸਾਡੇ ਕੋਲ ਕਈ ਇਹੋ ਜਿਹੀਆਂ ਜਗ੍ਹਾਵਾਂ ਨੇ, ਖਾਸ ਤੌਰ 'ਤੇ ਅਮਰੀਕਾ ਦੇ ਵਿੱਚ ਵੀ, ਜਿੱਥੇ ਬਹੁਤਾਤ ਦੇ ਵਿੱਚ ਸਾਡੇ ਕੋਲ ਹੁਣ ਕੀਰਤਨੀਏ ਜਥੇ ਨਹੀਂ ਹੈਗੇ। ਸਾਨੂੰ ਸਵਾਲ ਹੈ ਸਾਡੇ ਵਾਸਤੇ ਵੀ ਕਿਹਨੂੰ ਬੁਲਾਇਆ ਜਾਵੇ, ਕਿਹਨੂੰ ਨਾ ਬੁਲਾਇਆ ਜਾਵੇ, ਕੌਣ ਜਿਹੜਾ ਉੱਥੇ ਰੋਜ਼ਾਨਾ ਜਿਹੜਾ ਕੀਰਤਨ ਕਰੇ ਨਾ ਕਰੇ, ਕਿਉਂਕਿ ਜੇ ਅਸੀਂ ਬਾਹਰੋਂ ਮੰਗਵਾਉਂਦੇ ਹਾਂ ਤਾਂ ਉਹਦੇ ਵਾਸਤੇ ਸੰਗਤ ਚਾਹੀਦੀ ਹੈਗੀ ਉਹਦਾ, ਕਿਉਂਕਿ ਸਰਵਾਈਵਲ ਵੀ ਕਰਨਾ। ਤੁਹਾਨੂੰ ਕੀ ਲੱਗਦਾ ਕਿ ਅਗਰ ਅਸੀਂ ਇਹਦੇ ਵਿੱਚ ਇਨਵੈਸਟ ਕਰੀਏ, ਸਾਡੀ ਜਿੱਥੇ ਗੁਰੂ ਘਰ ਦੀ ਲੋਕਲ ਸੰਗਤ ਹੈਗੀ ਆ ਉਹਦੇ ਵਿੱਚੋਂ ਹੀ ਬੱਚੇ ਕੀਰਤਨ ਕਰਨ ਵਾਲੇ ਅੱਗੇ ਆਉਣ, ਪਰਿਵਾਰ ਅੱਗੇ ਆਉਣ, ਉਹ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ?
ਬਿਲਕੁਲ ਜੀ, ਇਹ ਜਿਹੜਾ ਸਾਡਾ ਅੱਜ ਤੁਸੀਂ ਸ਼ੁਰੂਆਤ ਹੀ ਬਲਕਿ ਬਹੁਤ ਵਧੀਆ ਟੌਪਿਕ ਤੋਂ ਕੀਤੀ ਸੀ ਕਿ ਜਿਹੜੇ ਰਾਗੀ ਢਾਡੀ ਦੇ ਬੱਚੇ ਇਸ ਪਾਸੇ ਨਹੀਂ ਆਉਣਾ ਚਾਹੁੰਦੇ, ਅਤੇ ਮੇਰੇ ਖਿਆਲ ਨਾਲ ਇੱਕ ਲੈਕ ਹੈ ਸਾਡਾ ਜਿਹੜਾ ਸਾਡੀ ਜਿਹੜਾ ਕਲਚਰ ਹੈ, ਸਾਡਾ ਜਿਹੜਾ ਕੀਰਤਨ ਦਾ ਵਿਰਸਾ ਹੈ, ਇਹਨੂੰ ਅੱਗੇ ਕੈਰੀ ਔਨ ਬੱਚੇ ਨਹੀਂ ਕਰਨਾ ਚਾਹੁੰਦੇ, ਜਾਂ ਜਿਹੜੇ ਮਾਪੇ ਨੇ ਜਾਂ ਸਾਡਾ ਜਿਹੜਾ ਸਿਸਟਮ ਹੈ ਗੁਰਦੁਆਰੇ ਦਾ, ਉਹਦੇ 'ਚ ਵੀ ਥੋੜ੍ਹਾ ਜਿਹਾ ਕਮੀ ਪੇਸ਼ੀ ਹੈ ਕਿ ਆਪਾਂ ਬੱਚਿਆਂ ਨੂੰ ਨਹੀਂ ਪ੍ਰੇਰ ਪਾਏ ਗੁਰਦੁਆਰੇ ਦੇ ਅੰਦਰ।
ਜੀ। ਜੀ।
ਸੋ ਬਿਲਕੁਲ ਜੇ ਆਪਾਂ ਬੱਚਿਆਂ ਨੂੰ ਟ੍ਰੇਨ ਕਰੀਏ, ਜਿਹੜੇ ਇੱਥੇ ਦੇ ਬੱਚੇ ਬੋਰਨ ਬਰੋਟ ਅਪ ਨੇ, ਉਹ ਕੀਰਤਨ ਕਰਨ ਸਟੇਜ 'ਤੇ ਬੈਠ ਕੇ, ਅਤੇ ਆਪਾਂ ਉਹਨਾਂ ਨੂੰ ਇੱਕ ਸੇਫ ਅਤੇ ਕਹਿ ਲਈਏ ਕਿ ਇਨਕਲੂਸਿਵ ਇਨਵਾਇਰਮੈਂਟ ਦਈਏ, ਜਿਹਦੇ 'ਚ ਬਹੁਤ ਸਾਰੀਆਂ ਬੰਦਿਸ਼ਾਂ, ਕੰਡੀਸ਼ਨਸ ਉਹਨਾਂ ਨੂੰ ਥੋੜ੍ਹਾ ਜਿਹਾ ਈਜ਼ ਕਰੀਏ ਅਤੇ ਬੱਚਿਆਂ ਨੂੰ ਸਟੇਜ 'ਤੇ ਆਉਣ ਦਈਏ, ਤਾਂ ਕਿ ਬੱਚੇ ਜਦੋਂ ਸਟੇਜ 'ਤੇ ਬੈਠ ਕੇ ਕੀਰਤਨ ਕਰਨ, ਉਹ ਖੁਦ ਬਾਣੀ ਪੜ੍ਹਨ ਅਤੇ ਉਹ ਜਲਦੀ ਸਿੱਖਣਗੇ। ਇੱਕ ਉਹ ਦੂਜੀ ਗੱਲ ਇਹ ਕਿ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਹੈ ਕਿ ਸਾਨੂੰ ਸੰਗੀਤ ਦੀ ਦਾਤ ਗੁਰੂ ਸਾਹਿਬ ਨੇ ਦਿੱਤੀ ਹੈ, ਤੇ ਸੰਗੀਤ ਇੱਕ ਬਹੁਤ ਵਧੀਆ ਮੋਡ ਹੈ ਕਿਸੇ ਦੀ ਲਾਈਫ ਚੇਂਜ ਕਰਨ ਲਈ। ਇਸ ਗੱਲ ਦਾ ਤਾਂ ਸਾਨੂੰ ਪਤਾ ਹੀ ਹੈ, ਭਾਈ ਮਰਦਾਨਾ ਜੀ ਦਾ ਜੀਵਨ ਪੜ੍ਹ ਲਈਏ ਤਾਂ। ਤੇ ਜੇ ਤੁਸੀਂ ਸੰਗੀਤ ਦੇ ਵਿੱਚ ਪਾ ਕੇ ਗੁਰਬਾਣੀ ਨੂੰ ਦਿੰਦੇ ਹੋ ਤਾਂ ਬੱਚਿਆਂ ਦਾ ਜੀਵਨ ਜਿਹੜਾ ਟਰਾਂਸਫਰ ਹੋਏਗਾ। ਔਰ ਜਿਹੜਾ ਤੁਸੀਂ ਗੱਲ ਕੀ ਪਹਿਲਾਂ ਕੀਤਾ ਸਵਾਲ ਕਿ ਗੁਰਦੁਆਰੇ ਦਾ ਸਿਸਟਮ, ਉਹਦੇ ਵਿੱਚ ਜਿਹੜਾ ਸਾਡਾ ਲੋਜਿਸਟਿਕਸ ਨੇ ਗੁਰਦੁਆਰੇ ਦੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਇੰਡੀਆ ਤੋਂ ਜੱਥਾ ਬੁਲਾਉਣਾ ਥੋੜ੍ਹਾ ਟਫ ਹੈ, ਉਹ ਲੋਜਿਸਟਿਕਸ ਦਾ ਸਿੱਧਾ ਸੋਲੂਸ਼ਨ ਹੈ ਕਿ ਸਾਡੇ ਹੋਮ ਗਰੋਨ ਜੱਥੇ ਹੋਣ। ਹਾਂਜੀ, ਇੱਥੋਂ ਦੇ ਬੱਚੇ ਹੋਣ, ਇੱਥੋਂ ਦੇ ਟ੍ਰੇਨ ਕੀਤੇ। ਸਾਡੇ ਹੁਣ ਨਿਊਜ਼ੀਲੈਂਡ 'ਚ ਬਿਲਕੁਲ ਇੱਦਾਂ ਹੀ ਹੈ, ਸਾਡੇ ਹੋਮ ਗਰੋਨ ਜੱਥੇ ਇੰਨੇ ਜ਼ਿਆਦਾ ਨੇ ਔਰ ਇੰਨੇ ਵਧੀਆ ਕੁਆਲਿਟੀ ਦੇ ਜੱਥੇ ਨੇ ਉੱਥੇ ਗੁਰਦੁਆਰਾ ਸਾਹਿਬ 'ਚ ਜਿਹੜੇ ਕੀਰਤਨ ਕਰ ਰਹੇ ਨੇ ਕਿ ਜਿਹੜੇ ਆਪਾਂ ਇੰਡੀਆ ਤੋਂ ਵੀ ਪ੍ਰੋਫੈਸ਼ਨਲ ਕੀਰਤਨੀ ਜੱਥੇ ਬੁਲਾਉਂਦੇ ਹਾਂ, ਉਹ ਵੀ ਬਹੁਤ ਐਪਰੀਸ਼ੀਏਟ ਕਰਦੇ ਉਹਨਾਂ ਨੂੰ ਦੇਖ ਕੇ ਕਿ ਤੁਹਾਡੇ ਇੱਥੇ ਦੇ ਬੱਚੇ ਬਹੁਤ ਸੋਹਣਾ ਕੀਰਤਨ ਕਰਦੇ।
ਭੈਣ ਜੀ, ਮੈਂ ਜ਼ਰੂਰ ਇਹ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਸਾਰੇ ਮਾਸਟਰ ਸੀ ਜਿਨ੍ਹਾਂ ਨੇ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਜਿਹੜਾ ਕਰੈਕਟ ਵੀ ਕੀਤਾ, ਲੇਕਿਨ ਅੱਜ ਦੇ ਇਸ ਕੰਪੀਟੀਸ਼ਨ, ਮੈਂ ਇਹਨੂੰ ਕਹਿ ਸਕਦਾ, ਕਿਉਂਕਿ ਅਗਰ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਅਡੋਪਟ ਕਰਨਾ ਹੈ, ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆਉਣਾ ਹੈ, ਤਾਂ ਤੁਹਾਡੀ ਉਹ ਸ਼ੈਲੀ ਵੀ ਸਹੀ ਹੋਣੀ ਚਾਹੀਦੀ ਹੈ, ਤੁਹਾਨੂੰ ਸੁਰਾਂ ਦਾ ਵੀ ਪਤਾ ਹੋਣਾ ਚਾਹੀਦਾ ਹੈ, ਤੁਹਾਨੂੰ ਹਰ ਇੱਕ ਤਰੀਕੇ ਨਾਲ ਜਿਹੜਾ ਪਤਾ ਹੋਣਾ ਚਾਹੀਦਾ। ਜਿਹੜੇ ਨਵੇਂ ਬੱਚੇ ਆਉਣਾ ਚਾਹੁੰਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਚਾਅ ਹੈਗਾ, ਉਹਨਾਂ ਨੂੰ ਤੁਸੀਂ ਕੀ ਐਡਵਾਈਸ ਕਰਨਾ ਚਾਹੋਗੇ ਕਿ ਕਿਸ ਤਰੀਕੇ ਨਾਲ ਆਪਣੀ ਸ਼ੁਰੂਆਤ ਕਰਨ ਅਤੇ ਕਿਸ ਤਰੀਕੇ ਨਾਲ ਕੀ ਸਿੱਖ ਕੇ ਜਿਹੜਾ ਆਪਣੇ ਆਪ 'ਚ ਮੰਚ ਵੱਲ ਨੂੰ ਵਧਣ?
ਜੀ ਬਿਲਕੁਲ, ਜਦੋਂ ਆਪਾਂ ਸੰਗੀਤ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਉਸਤਾਦ ਧਾਰਨਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਇਸ ਪ੍ਰੋਫੈਸ਼ਨ 'ਚ ਜਾਣਾ ਹੈ। ਜਦੋਂ ਤੁਸੀਂ ਇੱਕ ਚੰਗਾ ਉਸਤਾਦ ਲੱਭੋਗੇ, ਉਹਨਾਂ ਨੇ ਤੁਹਾਨੂੰ ਆਪੇ ਇੱਕ ਮਾਰਗਦਰਸ਼ਨ ਦੇਣਾ ਕਿ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਇਸ ਚੀਜ਼ ਵਿੱਚ ਅੱਗੇ ਵੱਧ ਸਕਦੇ ਹੋ, ਕੀ ਕਰਨਾ ਹੈ, ਕੀ ਨਹੀਂ ਕਰਨਾ, ਕਿਹੜੇ ਸੁਰਾਂ ਦਾ ਰਿਆਜ਼ ਕਰਨਾ ਹੈ। ਅਤੇ ਰਾਗਾਂ ਦੀ ਜਿਹੜੀ ਜਾਣਕਾਰੀ ਹੈ ਉਹ ਬਹੁਤ ਜ਼ਰੂਰੀ ਹੈ। ਜੋ ਰਾਗਾਂ ਦੀ ਜਾਣਕਾਰੀ ਹੋਏਗੀ ਤਾਂ ਤੁਸੀਂ, ਕਿਉਂਕਿ ਸਾਡੀ ਗੁਰਬਾਣੀ ਵੀ ਰਾਗਾਂ ਵਿੱਚ ਹੀ ਹੈ, ਅਤੇ ਉਹ ਫਿਰ ਗੁਰਬਾਣੀ ਨੂੰ ਵੀ ਗਾਇਨ ਕਰਨ ਦਾ ਸਾਨੂੰ ਚੱਜ ਮਿਲੇਗਾ ਅਤੇ ਜਿਹੜੀ ਹੋਰ ਵੀ ਸੰਗੀਤ ਹੈ, ਹੋਰ ਸੰਗੀਤ ਸ਼ੈਲੀਆਂ ਨੇ, ਉਹ ਵੀ ਸਾਨੂੰ ਸਿੱਖਣ ਵਿੱਚ ਜਾਂਚ ਮਿਲੇਗੀ।
ਮੈਂ ਜ਼ਰੂਰ ਇੱਥੇ ਇੱਕ ਚੀਜ਼ ਐਡ ਕਰਨਾ ਚਾਹੁੰਦਾ ਕਿ ਕਿਉਂਕਿ ਜਿੰਨਾ ਕੁ ਸਾਡਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਜਿਹੜੇ ਨੇ ਗੁਰੂ ਦੇ ਪਿਆਰੇ ਹੈਗੇ ਨੇ, ਉਹ ਕਈ ਵਾਰੀ ਇਹ ਸਵਾਲ ਸਾਡੇ ਸਾਹਮਣੇ ਵੀ ਖੜ੍ਹਾ ਕਰ ਦਿੰਦੇ ਨੇ ਕਿ ਜਿਹੜੇ ਗੁਰਬਾਣੀ ਦੇ ਵਿੱਚ ਜਿੰਨੇ ਰਾਗ ਨੇ, ਸੁੱਖ ਦੇ ਨਾਲ ਅੱਜ ਸਾਡੇ ਕੋਲ ਓਨੇ ਜਿਹੜੇ ਨੇ ਰਾਗੀ ਸਿੰਘ ਵੀ ਨਹੀਂ ਬਚੇ ਜਿਹੜੇ ਉਹਨਾਂ ਰਾਗਾਂ ਦੇ ਵਿੱਚ ਜਿਹੜਾ ਹੈ ਗੁਰਬਾਣੀ ਦਾ ਜਿਹੜਾ ਗਾਇਨ ਕਰ ਸਕਦੇ ਹੋਣ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈਗਾ, ਕਿਉਂਕਿ ਅਗਰ ਅਸੀਂ ਇਸੇ ਪਾਸੇ ਨੂੰ ਤੁਰੇ ਹਾਂ ਤਾਂ ਸਾਨੂੰ ਅੱਜ ਕੋਸ਼ਿਸ਼ ਕਰਨੀ ਪਏਗੀ ਕਿ ਅਸੀਂ ਉਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰ ਸਕੀਏ ਜਾਂ ਉਹਨਾਂ ਨੂੰ ਗਾਈਡ ਕਰ ਸਕੀਏ ਜਾਂ ਉਸ ਤਰੀਕੇ ਦੀ ਕੋਈ ਅਕੈਡਮੀਜ਼ ਬਣਾ ਸਕੀਏ ਜਿਹੜੇ ਸਾਨੂੰ ਸਾਡੇ ਧਰਮ ਅਤੇ ਵਿਰਸੇ ਨੂੰ ਸਹੀ ਤਰੀਕੇ ਨਾਲ ਜਿਹੜਾ ਉਚਾਰਨ ਕਰਨ ਅਤੇ ਉਹਨਾਂ ਨੂੰ ਲੋਕਾਂ ਸਾਹਮਣੇ ਰੱਖਣ ਦੀ ਜਿਹੜੀ ਹੈ ਉਹ ਮਹਾਰਤ ਜਿਹੜੀ ਹੈ ਹਾਸਲ ਕਰ ਸਕਣ। ਸੋ ਭੈਣ ਜੀ, ਤੁਸੀਂ ਆਪਣੇ ਵੱਲੋਂ ਕੀ ਐਡ ਕਰਨਾ ਚਾਹੋਗੇ? ਤੁਹਾਨੂੰ ਕੀ ਲੱਗਦਾ ਅਜੋਕੇ ਸਮੇਂ ਦੇ ਵਿੱਚ ਜਦੋਂ ਲੋਕਾਂ ਕੋਲ ਸਮਾਂ ਘੱਟ ਹੈਗਾ, ਕਿਉਂਕਿ ਉਹ ਜਦੋਂ ਤੁਸੀਂ ਸਿੱਖਿਆ ਸੀ ਉਦੋਂ ਘਰ ਦੇ ਵਿੱਚ ਉਸਤਾਦ ਸਨ, ਅੱਜ ਨਹੀਂ ਉਸ ਤਰੀਕੇ ਨਾਲ ਹੈਗਾ, ਕੀ ਆਪਾਂ ਨੂੰ ਆਡੀਸ਼ਨ ਕਰਨ ਦੀ ਲੋੜ ਹੈ ਤਾਂ ਜੋ ਵੱਧ ਤੋਂ ਵੱਧ ਬੱਚੇ ਜਿਹੜੇ ਨੇ ਇਸ ਸ਼ੈਲੀ ਨੂੰ ਅਪਣਾ ਸਕਣ?
ਬਿਲਕੁਲ ਟਾਈਮ ਦੀ ਗੱਲ ਤੁਸੀਂ ਠੀਕ ਕਹਿ ਰਹੇ ਹੋ, ਪਰ ਜੇ ਦੇਖਿਆ ਜਾਏ ਨਾ ਤਾਂ ਬੱਚੇ ਟਾਈਮ ਕੱਢਦੇ ਆਪਣੇ ਹੋਬੀਜ਼ ਲਈ। ਜਿਵੇਂ ਹੁਣ ਤੁਸੀਂ ਦੇਖਿਆ ਹੋਗਾ, ਬਿਜ਼ੀ ਸ਼ਡਿਊਲ ਦੇ ਬਾਵਜੂਦ ਵੀ ਬੱਚੇ ਅਲੱਗ-ਅਲੱਗ ਕਲਾਸਿਸ ਲੈਣ ਜਾਂਦੇ ਆ। ਜੇ ਤੁਹਾਡਾ ਪੈਸ਼ਨ ਹੈਗਾ, ਜੇ ਤੁਹਾਡਾ ਇੰਟਰਸਟ ਹੈਗਾ, ਹੌਬੀ ਹੈਗੀ ਹੈ, ਤਾਂ ਤੁਸੀਂ ਟਾਈਮ ਕੱਢੋਗੇ ਹੀ, ਜਾਓਗੇ ਹੀ, ਕਿਉਂਕਿ ਟਾਈਮ ਕੱਢੇ ਤੋਂ ਬਿਨਾਂ ਤਾਂ ਪੋਸੀਬਲ ਨਹੀਂ ਹੈ ਕੁਛ। ਟਾਈਮ ਤਾਂ ਤੁਹਾਨੂੰ ਦੇਣਾ ਹੀ ਪੈਣਾ ਉਸ ਚੀਜ਼ ਨੂੰ, ਜੇ ਆਪਾਂ ਉਹ 'ਚੋਂ ਕੁਛ ਗੇਨ ਕਰਨਾ ਚਾਹ ਰਹੇ ਹਾਂ।
ਭੈਣ ਜੀ, ਤੁਹਾਡੇ ਕੋਲ ਤੁਸੀਂ, ਕਿਉਂਕਿ ਤੁਸੀਂ ਤਾਂ ਮਾਸਟਰਸ ਵੀ ਕੀਤੀਆਂ ਹੋਈਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਕੋਲ ਇਸ ਤਰ੍ਹਾਂ ਨਹੀਂ ਹੈਗਾ, you could be a good master also, ਮੈਨੂੰ ਇਸ ਤਰ੍ਹਾਂ ਲੱਗਦਾ, ਕਿਉਂਕਿ ਮੇਰੀ ਜਿਹੜੀ ਆਪਣੀ ਜਿੰਨਾ ਕੁ ਮੈਂ ਤੁਹਾਨੂੰ ਸੁਣਿਆ ਜਾਂ ਜਿੰਨਾ ਕੁ ਤੁਹਾਨੂੰ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਕੀ ਫਿਊਚਰ ਦੇ ਵਿੱਚ ਕੋਈ ਇਸ ਤਰੀਕੇ ਦੀ ਅਕੈਡਮੀ ਤੁਸੀਂ ਲੈ ਕੇ ਆਓਗੇ ਜਿਹਦੇ ਨਾਲ ਦੇਸ਼ ਵਿਦੇਸ਼ ਜਿਹੜੀਆਂ ਸਰਹੱਦਾਂ ਤੋਂ ਪਾਰ ਜਿਹੜੇ ਬੱਚੇ ਨੇ ਉਹ ਵੀ ਔਨਲਾਈਨ ਤੁਹਾਡੇ ਕੋਲ ਸਿੱਖ ਸਕਣ? ਕੋਈ ਇਸ ਤਰੀਕੇ ਦਾ ਉਪਰਾਲਾ, ਕੋਈ ਪਲਾਨ 'ਚ ਮਾਈਂਡ 'ਚ ਹੈਗਾ?
ਜੀ, ਸਾਡੇ ਕੋਲ ਨਿਊਜ਼ੀਲੈਂਡ ਵਿੱਚ ਤੇ ਅਸੀਂ ਅਕੈਡਮੀ ਖੋਲ੍ਹੀ ਹੋਈ ਹੈ। ਉੱਥੇ ਸਾਡੇ ਕੋਲ ਬਹੁਤ ਬੱਚੇ ਜਿਹੜੇ ਨੇ ਮਿਊਜ਼ਿਕ ਸਿੱਖ ਰਹੇ ਨੇ ਅਤੇ ਅਸੀਂ ਔਨਲਾਈਨ ਵੀ ਮਿਊਜ਼ਿਕ ਸਿਖਾਉਂਦੇ ਹਾਂ, ਕਿਉਂਕਿ ਜਦੋਂ ਦਾ ਕੋਵਿਡ ਸ਼ੁਰੂ ਹੋਇਆ ਸੀ ਉਦੋਂ ਤੋਂ ਅਸੀਂ ਜਿਹੜਾ ਔਨਲਾਈਨ ਇੱਕ ਸਿਸਟਮ ਵੀ ਸ਼ੁਰੂ ਕੀਤਾ ਹੈ ਅਤੇ ਅਸੀਂ 2 ਸਾਲ ਤੋਂ ਇੱਥੇ ਨਿਊਯਾਰਕ ਵਿੱਚ ਵੀ ਇੱਥੇ ਵਰਕਸ਼ਾਪ ਲਗਾ ਰਹੇ ਹਾਂ ਮਿਊਜ਼ਿਕ ਦੀ ਅਤੇ ਅਸੀਂ ਵਾਹਿਗੁਰੂ ਕਿਰਪਾ ਕਰੇ ਅਸੀਂ ਇੱਥੇ ਆਉਂਦੇ ਰਹਾਂਗੇ ਹਰ ਸਾਲ ਅਤੇ ਪੋਸੀਬਲ ਹੋ ਗਿਆ ਅਤੇ ਅਸੀਂ ਆਪਣੀ ਇੱਥੇ ਅਕੈਡਮੀ ਵੀ ਸ਼ੁਰੂ ਕਰਾਂਗੇ ਅਤੇ ਬਟ ਔਨਲਾਈਨ ਵੀ ਸਾਰਾ ਕੁਛ ਅਵੇਲੇਬਲ ਹੈਗਾ। ਹਾਂਜੀ।
ਬਿਲਕੁਲ। ਸੋ ਮੈਂ ਆਪਣੇ ਆਪ 'ਚ ਅੱਜ ਇੱਥੇ ਇਸ ਜਿਹੜੀ ਗੱਲਬਾਤ ਹੈ ਇਹਨੂੰ ਇੱਥੇ ਜਿਹੜਾ ਵਿਰਾਮ ਹੀ ਦੇਵਾਂਗਾ, ਲੇਕਿਨ ਮੈਂ ਜ਼ਰੂਰ ਇੱਥੇ ਕਹਿਣਾ ਕਿਉਂਕਿ ਜਿਹੜੇ ਲੋਕੀ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਭੰਡਦੇ ਨੇ ਕਿ ਗ੍ਰੰਥੀ ਬਣ ਕੇ ਕੁਛ ਨਹੀਂ ਹੈਗਾ, ਜਾਂ ਇਹ ਕਹਿ ਸਕਦੇ ਕਿ ਜਿਹੜਾ ਕੀਰਤਨੀਆ ਬਣ ਕੇ ਕੁਛ ਨਹੀਂ ਹੈਗਾ, ਮੈਂ ਕਹਿੰਦਾ ਕਿ ਆਪਣੇ ਆਪ 'ਚ ਸਭ ਤੋਂ ਵੱਡੀ ਇਹ ਇੱਜ਼ਤ ਤੇ ਮਾਣ ਹੈਗਾ, ਕਿਉਂਕਿ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ 'ਚ ਜਾਓਗੇ, ਯੈਸ ਬੋਸ ਯੈਸ ਬੋਸ ਕਰਨੀ ਪੈਣੀ ਹੈ, ਅਤੇ ਜੇ ਇਸੇ ਸਹੀ ਤਰੀਕੇ ਨਾਲ ਜੇ ਤੁਹਾਡੇ ਅੰਦਰੋਂ ਤੁਹਾਨੂੰ ਜਿਹੜਾ ਸਹੀ ਤਰੀਕੇ ਨਾਲ ਤੁਸੀਂ ਗੁਰਬਾਣੀ ਨੂੰ ਅਪਣਾਉਂਦੇ ਹੋ, ਤਾਂ ਇੱਥੇ ਸੰਗਤਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਸਿਰ ਝੁਕਾ ਕੇ ਤੁਹਾਨੂੰ ਸਨਮਾਨਿਤ ਵੀ ਕਰਦੀਆਂ ਨੇ, ਤੁਹਾਨੂੰ ਪਿਆਰ ਵੀ ਕਰਦੀਆਂ ਨੇ। ਜ਼ਿੰਦਗੀ ਤੇ ਹਰ ਵਿੱਚ ਪੈਸੇ ਦੀ ਲੋੜ ਹੁੰਦੀ ਹੈ, ਮੈਂ ਕਿ ਜ਼ਰੂਰ ਕਹਿੰਦਾ ਕਿ ਚਾਹੀਦਾ ਵੀ ਹੁੰਦਾ। ਉਹਦੇ ਲਈ ਸਾਨੂੰ ਸਾਡੀਆਂ ਕਮੇਟੀਆਂ ਨੂੰ ਵੀ ਥੋੜ੍ਹੇ ਜਿਹੇ ਸਿਆਣੇ ਹੋਣਾ ਪਏਗਾ। ਗੁਰੂ ਘਰ ਦੀਆਂ ਜਿੰਨੀਆਂ ਵੀ ਕਮੇਟੀਆਂ ਨੇ, ਭਾਵੇਂ ਪੰਜਾਬ ਦੇ ਛੋਟੇ ਪਿੰਡਾਂ ਦੀਆਂ ਨੇ, ਭਾਵੇਂ ਵਿਦੇਸ਼ਾਂ ਦੀਆਂ ਨੇ, ਉਹ ਜ਼ਰੂਰ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਕੀਰਤਨੀਏ ਨੇ, ਢਾਡੀ ਜਥੇ ਨੇ, ਉਹਨਾਂ ਦੀ ਰਿਸਪੈਕਟ ਕਰਨ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਮੱਤਾ ਜਿਹੜਾ ਜ਼ਰੂਰ ਦੇਣ। ਲੇਕਿਨ ਨਾਲ ਹੀ ਨਾਲ ਜਿਹੜੇ ਜਿਹੜੇ ਲੋਕ ਇਸ ਚੀਜ਼ ਨੂੰ ਕਹਿੰਦੇ ਨੇ ਕਿ ਨਹੀਂ, ਇਹਦੇ ਵਿੱਚ ਕੁਛ ਨਹੀਂ ਰੱਖਿਆ, ਮੈਂ ਉਹਨਾਂ ਦੇ ਸਾਹਮਣੇ ਇਹ ਤਸਵੀਰਾਂ ਜਿਹੜੀਆਂ ਨੇ ਪੇਸ਼ ਕਰਨਾ ਚਾਹੁੰਦਾ। ਇਹ ਆਪਣੇ ਆਪ 'ਚ ਦੱਸਦੀਆਂ ਨੇ ਕਿ ਦੁਨੀਆ ਦੇ ਹਰੇਕ ਵੱਡੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਾ ਕੇ ਜਿਹੜਾ ਮਾਣ ਹਾਸਲ ਕੀਤਾ, ਗੁਰੂ ਦੀ ਗੁਰਬਾਣੀ ਨੂੰ ਜਿਹੜਾ ਗਾਇਨ ਕੀਤਾ ਤੇ ਇਹਨਾਂ ਨੂੰ ਜਿਹੜਾ ਉੱਥੇ ਸਨਮਾਨਿਤ ਕੀਤਾ ਗਿਆ। ਸੋ ਤੁਹਾਡੇ ਨਾਲ ਵੀ ਅਸੀਂ ਅਰਦਾਸ ਕਰਦੇ ਹਾਂ, ਅਗਰ ਤੁਸੀਂ ਵੀ ਇਸ ਲਾਈਨ ਨੂੰ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਵੀ ਇਸੇ ਤਰੀਕੇ ਨਾਲ ਸਨਮਾਨ ਦਿੱਤਾ ਜਾਵੇ, ਇਸੇ ਤਰੀਕੇ ਨਾਲ ਹੋਵੇ। ਲੇਕਿਨ ਮੈਂ ਜ਼ਰੂਰ ਇੱਕ ਗੱਲ ਕਰਦਾ ਕਿਉਂਕਿ ਦੋ ਪੱਖ ਨੇ, ਜਿਨ੍ਹਾਂ ਨਾਲ ਮਾੜੀ ਹੋਈ ਹੈ ਉਹ ਜ਼ਰੂਰ ਇਸ ਚੀਜ਼ ਤੋਂ ਭੱਜਦੇ ਹੋਣਗੇ, ਲੇਕਿਨ ਮੈਂ ਜ਼ਰੂਰ ਕਹਿੰਦਾ ਕਿ ਉਹਦੇ ਵਿੱਚ ਰੋਲ ਸਾਡੀ ਸੰਗਤ ਨੂੰ ਅਦਾ ਕਰਨਾ ਪੈਣਾ, ਕਿਉਂਕਿ ਜਿੱਥੇ ਘਾਟ ਹੈ ਉੱਥੇ ਉਸ ਘਾਟ ਨੂੰ ਪੂਰਾ ਕਰੀਏ ਤੇ ਜਿੱਥੇ ਵਾਧ ਹੈਗੀ ਉਹਨਾਂ ਕੋਲ ਕੁਝ ਸਿੱਖ ਕੇ ਅਸੀਂ ਜਿਹੜਾ ਅੱਗੇ ਜਾਣ ਦੀ ਕੋਸ਼ਿਸ਼ ਕਰੀਏ। ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਕਿ ਔਨਲਾਈਨ ਵੀ ਸਿਖਾਉਂਦੇ ਨੇ, ਮੈਂ ਜ਼ਰੂਰ ਕਹਾਂਗਾ ਕਿ ਇਹਨਾਂ ਦੀ ਜਿਹੜੀ ਇਸ ਵੀਡੀਓ ਉਹ 'ਚ ਡਿਟੇਲ ਵੀ ਦੇਵਾਂਗੇ ਕਿ ਕਿੱਥੇ ਜਾ ਕੇ ਤੁਸੀਂ ਇਹਨਾਂ ਕੋਲ ਜਿਹੜਾ ਔਨਲਾਈਨ ਸਬਕ ਵੀ ਸਿੱਖ ਸਕਦੇ ਹੋ, ਕਿੱਥੋਂ ਤੁਸੀਂ ਲੈਸਨ ਲੈ ਸਕਦੇ ਹੋ, ਤਾਂ ਜੋ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਇਸ ਪ੍ਰੋਫੈਸ਼ਨ ਨੂੰ ਜੁਆਇਨ ਕਰਕੇ ਨਾਲੇ ਤਾਂ ਆਪਣੇ ਗੁਰੂ ਘਰਾਂ ਦਾ ਮਾਣ ਵਧਾਓ ਅਤੇ ਨਾਲੇ ਹੀ ਆਪਣੇ ਸੱਭਿਆਚਾਰ, ਆਪਣੇ ਕਲਚਰ ਨੂੰ ਜਿਹੜਾ ਦੁਨੀਆ ਭਰ ਤੱਕ ਲੈ ਕੇ ਜਾਓ। ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।